ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਰੀਆਂ ਮਿਰਚਾਂ ਦਾ ਭਰਮੀ ਹਰੀ ਮਿਰਚ ਦਾ ਅਚਾਰ ਬਣਾਉਣ ਲੱਗੇ ਆਂ। ਪਹਿਲਾਂ ਮਿਰਚਾਂ ਨੂੰ ਧੋ ਲਿਆ ਸੀ ਚੰਗੀ ਤਰ੍ਹਾਂ, ਆਪਾਂ ਕੱਟ ਲਾ ਲਏ ਆ। ਇਹਨਾਂ ਨੂੰ ਇਸ ਤਰ੍ਹਾਂ ਕੱਟ ਲਾ ਲੈਣਾ ਵਾ। ਵਿਚਾਲੇ ਰੱਖ ਕੇ ਇਦਾਂ ਹੋ ਜਾਣੀ ਆ। ਬਾਅਦ ਵਿੱਚ ਆਪਾਂ ਮਸਾਲੇ ਲਏ ਆ। ਦੋ ਚਮਚੇ ਸੌਂਫ ਦੇ, ਦੋ ਜੀਰੇ ਦੇ, ਡੇਢ ਰਾਈ ਦਾ, ਡੇਢ ਕਲੌਂਜੀ ਦਾ, ਇੱਕ ਧਨੀਏ ਦਾ, ਇੱਕ ਜਮੈਣ ਦਾ, ਇੱਕ ਮੇਥਿਆਂ ਦਾ। ਇਹਨਾਂ ਨੂੰ ਡਰਾਈ ਰੋਸਟ ਕਰਾਂਗੇ, ਫਿਰ ਕੁੰਡੇ ਘੋਟਣੇ ਵਿੱਚ ਕੁੱਟ ਲਾਂਗੇ। ਤੜਕੇਦਾਨੀ ਆਪਾਂ ਗੈਸ ਤੇ ਰੱਖਤੀ ਆ। ਇਹ ਮਸਾਲਿਆਂ ਨੂੰ ਸਾਰਿਆਂ ਨੂੰ ਇਕੱਠੇ ਪਾ ਕੇ ਡਰਾਈ ਰੋਸਟ ਕਰ ਲੈਣਾ। ਡਰਾਈ ਰੋਸਟ ਕਰ ਲਾਂਗੇ 2 ਮਿੰਟ ਲੱਗਣਗੇ। ਇਹਨਾਂ ਨੂੰ ਇੱਦਾਂ ਹੀ ਭੁੰਨ ਲੈਣਾ ਹਿਲਾ ਹਿਲਾ ਕੇ। ਫਿਰ ਇਹਨਾਂ ਨੂੰ ਕੁੰਡੇ ਘੋਟਣੇ ਨਾਲ ਕੁੱਟ ਲਾਂਗੇ ਮੋਟਾ ਮੋਟਾ ਜਿਹਾ। ਮਸਾਲਾ ਆਪਣਾ ਰੋਸਟ ਹੋ ਚੁੱਕਾ ਵਾ। ਹੁਣ ਇਹਨੂੰ ਬੰਦ ਕਰ ਦੇਣਾ। ਬੰਦ ਕਰਤਾ। ਹੁਣ ਇਹ ਸਾਰੇ ਮਸਾਲੇ ਨੂੰ ਕੁੰਡੇ ਘੋਟਣੇ ਨਾਲ ਕੁੱਟ ਲੈਣਾ ਵਾ। ਬਾਹਲਾ ਬਰੀਕ ਨਹੀਂ ਕਰਨਾ, ਮੋਟਾ ਮੋਟਾ ਹੀ ਰੱਖਣਾ। ਮਸਾਲਾ ਕੁੱਟ ਕੇ ਆਪਾਂ ਤਿਆਰ ਕਰ ਲਿਆ। ਇਹਨੂੰ ਕੌਲੇ 'ਚ ਕੱਢ ਲੈਣਾ ਵਾ। ਇਹਦੇ ਵਿੱਚ ਨੂਣ ਪਾ ਲੈਣਾ। ਡੇਢ ਕੁ ਚਮਚਾ ਨੂਣ ਦਾ ਪਾਵਾਂਗੇ। ਅੱਧਾ ਚਮਚਾ ਹਲਦੀ ਦਾ। ਅੱਧਾ ਚਮਚਾ ਕਾਲਾ ਨੂਣ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਫਿਰ ਇਹਦੇ ਵਿੱਚ ਸਿਰਕਾ ਪਾ ਦੇਣਾ ਥੋੜਾ ਜਿਹਾ। ਦੋ ਕੁ ਚਮਚੇ ਸਿਰਕੇ ਦੇ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਲਾ ਦੇਣਾ। ਦੋ ਚਮਚੇ ਪਾਵਾਂਗੇ ਸਰੋਂ ਦੇ ਤੇਲ ਦੇ। ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਆ ਮਿਰਚਾਂ ਜਿਹੜਾ ਆਪਾਂ ਕੱਟ ਦਿੱਤਾ ਸੀ ਇਸ ਤਰ੍ਹਾਂ ਖੋਲ ਲੈਣਾ, ਫਿਰ ਇਹਦੇ ਵਿੱਚ ਮਸਾਲਾ ਭਰ ਦੇਣਾ ਵਾ।
ਮਿਰਚਾਂ ਆਪਣੇ ਰੈਡੀ ਹੋ ਗਈਆਂ ਭਰ ਕੇ। ਹੁਣ ਆਹ ਡੱਬਾ ਲਿਆ ਇੱਕ ਵਰਤਮਾਨ, ਇਹਨੂੰ ਧੋ ਕੇ ਧੁੱਪ ਲਵਾ ਲਈ ਸੀਗੀ ਤੇ ਹੁਣ ਇਹਦੇ ਵਿੱਚ ਇਸ ਤਰ੍ਹਾਂ ਮਿਰਚਾਂ ਮਿਰਚਾਂ ਰੱਖ ਦੇਣੀਆਂ। ਮਿਰਚਾਂ ਸਿੱਧੀਆਂ ਹੀ ਰੱਖਣੀਆਂ ਵੀ ਮਸਾਲਾ ਨਾ ਨਿਕਲੇ ਇਹਨਾਂ ਦਾ। ਮਿਰਚਾਂ ਆਪਣੇ ਡੱਬੇ 'ਚ ਪਾਤੀਆਂ। ਹੁਣ ਇਹਨਾਂ ਨੂੰ ਦੋ ਤਿੰਨ ਦਿਨ ਇਹ ਧੁੱਪੇ ਰੱਖ ਦੇਣਾ ਵਾ। ਦੋ ਤਿੰਨ ਦਿਨ ਧੁੱਪ 'ਚ ਰੱਖ ਦੇਣੀਆਂ, ਫਿਰ ਇਹ ਖਾਣ ਨੂੰ ਰੈਡੀ ਹੋ ਜਾਣਗੀਆਂ।